ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel Sran family ਤੇ। ਹੋਰ ਸੁਣਾਓ ਜੀ ਸਾਰੇ ਜਾਣੇ ਕਿਵੇਂ ਹੋ? ਅੱਜ ਆਪਾਂ ਰੈਸਪੀ ਦੇਣ ਲੱਗੇ ਹਾਂ ਤੁਹਾਨੂੰ ਔਲਿਆਂ ਦਾ ਅਚਾਰ ਕਿਵੇਂ ਬਣਾਉਂਦੇ ਆਪਾਂ, ਜਿਹੜਾ ਕਿ ਕਦੇ ਵੀ ਨਹੀਂ ਖਰਾਬ ਹੋਣਾ ਤੁਹਾਡਾ ਅਚਾਰ। ਆਪਾਂ ਇਸ ਤਰੀਕੇ ਨਾਲ, ਜਿਹੜੇ ਤਰੀਕੇ ਨਾਲ ਬਣਾਵਾਂਗੇ, ਤੁਹਾਨੂੰ ਨਾਲ ਦੀ ਨਾਲ ਸਾਰੀ ਰੈਸਪੀ ਜਿਹੜੀ ਦੱਸਦੇ ਜਾਵਾਂਗੇ। ਇਹ ਔਲੇ ਹੈਗੇ ਨੇ ਦੇਸੀ, ਦੇਸੀ ਔਲੇ, ਮਤਲਬ ਕਿ ਛੋਟੇ ਔਲੇ ਨੇ ਇਹ ਬਰੀਕ। ਆ ਦੇਖੋ, ਇਹ ਕੱਲ੍ਹ ਤਾਂ ਵਧੀਆ ਸੀ, ਰਾਤੋਂ ਰਾਤ 'ਚ ਥੋੜ੍ਹੇ ਜਿਹੇ ਐਂ ਹੋ ਗਏ। ਚਲੋ ਕੋਈ ਨਹੀਂ, ਆਪਾਂ ਜਿਹੜੇ ਵਿੱਚੋਂ ਜ਼ਿਆਦਾ ਐਂ ਲੱਗਦੇ ਨੇ ਨਾ ਵੀ ਉਹਨਾਂ ਨੂੰ ਆਪਾਂ ਕੱਢ ਦਾਂਗੇ। ਚੰਗੀ ਤਰ੍ਹਾਂ ਧੋ ਲਏ ਜੀ ਸਾਰਿਆਂ ਨੂੰ ਪਹਿਲਾਂ ਪ੍ਰੋਸੈਸ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਓ ਮਲ ਕੇ। ਇਹ ਹੈਗੀ ਆਪਣੇ ਕੋਲੇ ਮਿਰਚ, ਇਹਦਾ ਵੀ ਅਚਾਰ ਬਣਾਵਾਂਗੇ ਆਪਾਂ। ਇਹ ਦੱਸਦੇ ਆ ਤੁਹਾਨੂੰ ਵੀ ਕਿਵੇਂ ਬਣਾਵਾਂਗੇ। ਔਲਿਆਂ ਦੀ ਰੈਸਪੀ ਦਿੰਦੇ ਆ। ਪਹਿਲਾਂ ਔਲਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਆਪਾਂ। ਇਹ ਦੋ ਕਿੱਲੋ ਔਲੇ ਨੇ ਆਪਣੇ ਕੋਲੇ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਧਰਾਂਗੇ ਉਬਾਲਣੇ, ਉਬਾਲ ਦਵਾਵਾਂਗੇ ਥੋੜ੍ਹਾ ਜਿਹਾ। ਤੇ ਜਿਹੜੇ ਤਰੀਕੇ ਨਾਲ ਅਸੀਂ ਬਣਾਉਣੇ ਆ ਤੁਹਾਨੂੰ ਉਹ ਤਰੀਕਾ ਦੱਸਦੇ ਆ। ਸਾਡੇ ਚ ਔਲੇ ਦਾ ਕੋਈ ਵੀ ਅਚਾਰ ਸਾਡਾ ਕਦੇ ਵੀ ਖਰਾਬ ਨਹੀਂ ਹੋਇਆ। ਤੇ ਸਾਡੇ ਸਰਦੀ ਦੇ ਇਹ ਪਹਿਲੇ ਔਲੇ ਨੇ, ਤੇ ਪਹਿਲੇ ਔਲੇ ਨੇ ਤੇ ਆਪਾਂ ਹੁਣ ਇਹਦਾ ਅਚਾਰ ਬਣਾਉਣ ਲੱਗੇ ਆਂਗੇ। ਤੇ ਇਹਨੂੰ ਧੋ ਲਿਆ ਜੀ ਚੰਗੀ ਤਰ੍ਹਾਂ ਮੈਂ ਸਾਫ਼ ਪਾਣੀ ਨਾਲ, ਦੋ ਤਿੰਨ ਪਾਣੀ ਕੱਢ ਦੋ ਧੋ ਕੇ। ਤੇ ਉਸ ਤੋਂ ਬਾਅਦ ਹੁਣ ਇਹਨੂੰ ਆਪਾਂ ਪਾਵਾਂਗੇ ਜਿਹੜੇ ਪਤੀਲੇ 'ਚ ਤੁਸੀਂ ਉਬਾਲਣਾ ਇਹਨਾਂ ਨੂੰ, ਉਹਦੇ ਵਿੱਚ ਪਾ ਲਓ ਤੇ ਆਪਾਂ ਪਾਉਣੇ ਆ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਔਲੇ ਸੀ ਜਿਹੜੇ ਆਪਣੇ, ਜਿਹੜੇ ਆਪਾਂ ਨੂੰ ਜ਼ਿਆਦਾ ਐਂ ਲੱਗੇ ਸੀ ਨਾ ਵਿੱਚ ਥੋੜ੍ਹੇ ਜਿਹੇ ਵੀ ਜ਼ਿਆਦਾ ਉਹ ਨੇ, ਆਹ ਆਪਾਂ ਕੱਢ ਲਏ। ਇਹ ਔਲੇ ਤਾਂ ਕੱਲ੍ਹ ਤਾਂ ਸਾਫ਼ ਸੀ ਜਦੋਂ ਆਪਾਂ ਲਏ ਸੀ, ਪਰ ਰਾਤੋਂ ਰਾਤ ਪਏ ਇੱਦਾਂ ਹੋ ਗਏ ਇਹ। ਚਲੋ ਕੋਈ ਗੱਲ ਨਹੀਂ, ਇਹ ਆਪਾਂ ਕੱਢ ਲਏ ਇੰਨੇ ਕੁ, ਬਾਕੀ ਠੀਕ ਨੇ, ਬਾਕੀ ਕੋਈ ਚੱਕਰ ਨਹੀਂ, ਮਾੜਾ ਮੋਟਾ ਜਿਹਾ ਹੀ ਉਹ ਹੋਇਆ ਵਿਆ। ਤੇ ਬਸ ਜਿਹੜੇ ਆਪਾਂ ਨੂੰ ਲੱਗੇ, ਮੈਨੂੰ ਜ਼ਿਆਦਾ ਲੱਗੇ ਵੀ ਉਹ ਆਪਾਂ ਕੱਢ ਲਏ, ਕਿਉਂਕਿ ਨਾ ਜਦੋਂ ਇੱਕ ਖਰਾਬ ਹੋਵੇ ਫਿਰ ਸਾਰਿਆਂ ਨੂੰ ਹੀ ਉਹ ਹੋ ਜਾਂਦਾ, ਸਾਰੀ ਚੀਜ਼ ਖਰਾਬ ਹੋ ਜਾਂਦੀ ਆ। ਤੇ ਆਪਾਂ ਇਹ ਕੰਮ ਨਹੀਂ ਕਰਨਾ, ਕਿਉਂਕਿ ਔਲੇ ਆਪਾਂ ਲਿਆਂਦੇ ਆ ਦੂਰ ਤੋਂ, ਕਿਉਂਕਿ ਨਹੀਂ ਸਾਡੇ ਇੱਧਰ ਨਾ ਦੂਜੇ ਔਲੇ ਤਾਂ ਮਿਲ ਜਾਂਦੇ ਜਿਹੜੇ ਵੱਡੇ ਹੁੰਦੇ ਆ, ਦੇਸੀ ਔਲੇ ਨਹੀਂ ਮਿਲਦੇ ਇੱਧਰ। ਤੇ ਦੇਸੀ ਔਲੇ ਨੇ ਜਿਹੜੇ ਇਹ ਮੈਂ ਮਲੇਰਕੋਟਲੇ ਤੋਂ ਲੈ ਕੇ ਆਈ ਸੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਹੈ ਨਾ ਗਏ ਸੀਗੇ ਮਲੇਰਕੋਟਲੇ, ਇਹ ਉੱਥੋਂ ਹੀ ਮਿਲਦੇ ਆ ਜਿਹੜਾ ਬਰੀਕ ਔਲਾ ਗਾ। ਇੱਦੋਂ ਵੀ ਬਰੀਕ ਮਿਲ ਜਾਂਦੇ ਨੇ, ਪਰ ਆਪਾਂ ਜ਼ਿਆਦਾ ਬਰੀਕ ਨਹੀਂ ਲਏ ਤੇ ਇਹ ਆਹੀ ਸਾਈਜ਼ ਲਿਆ। ਇਹ ਹੈਗਾ ਦੇਸੀ ਔਲੇ ਜੀ, ਕਿਉਂਕਿ ਇਹਨਾਂ ਦਾ ਅਚਾਰ ਹੁੰਦਾ ਜਿਹੜਾ ਬਹੁਤ ਵਧੀਆ ਹੁੰਦਾ ਤੇ ਉਹ ਦੂਜੇ ਔਲਿਆਂ ਨਾਲੋਂ ਟੇਸਟੀ ਵੀ ਜ਼ਿਆਦਾ ਬਣਦਾ, ਜਿਹੜੇ ਵੱਡੇ ਹੁੰਦੇ ਆ ਹਾਈਬ੍ਰਿਡਸ ਦੇ ਵੱਡੇ ਵੱਡੇ ਜੋ ਤਾਂ ਸਾਰੇ ਥਾਂ 'ਤੇ ਪਏ ਆ। ਚਲੋ ਠੀਕ ਆ ਜੀ, ਅੱਗੇ ਦੱਸਦੀ ਹਾਂ ਤੁਹਾਨੂੰ ਮੈਂ। ਤੇ ਇਹ ਆਪਾਂ ਧੋ ਲਏ, ਧੋ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਪਾ ਲਏ, ਜਿਹੜੇ ਕੰਟੇਨਰ 'ਚ ਤੁਸੀਂ ਇਹਨਾਂ ਨੂੰ ਉਬਾਲਣਾ, ਪਾਣੀ ਪਾ ਲਿਆ ਆਪਾਂ, ਔਲਿਆਂ ਤੋਂ ਉੱਪਰ ਦਾ ਪਾਣੀ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਨਮਕ, ਜਿਵੇਂ ਪੌਣਾ ਕੁ ਚਮਕਾ ਚਮਚਾ ਨਮਕ ਦਾ ਪਾਤਾ, ਠੀਕ ਆ। ਤੇ ਥੋੜ੍ਹਾ ਜਿਹਾ ਹਲਦੀ, ਹਲਦੀ ਆਪਾਂ ਤਾਂ ਪਾ ਰਹੇ ਪਾਉਂਦੇ ਹਾਂ ਕਿਉਂਕਿ ਨਾ ਕਲਰ ਜਿਹਾ ਚੜ੍ਹ ਜਾਂਦਾ ਹਲਦੀ ਦਾ ਔਲਿਆਂ 'ਤੇ, ਪੀਲੇ ਜਿਹੇ ਹੋ ਜਾਣਗੇ ਇਹ।
ਇੰਨੀ ਕੁ ਆਪਾਂ ਪਾ ਦਾਂਗੇ ਹਲਦੀ। ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ ਉਬਾਲੀ 'ਚ ਉਬਾਲਣ ਦੇ ਲਈ। ਲਓ ਜੀ, ਹੁਣ ਆਪਾਂ ਇਹਨੂੰ ਗੈਸ ਚਲਾਤਾ ਤੇ ਉਬਾਲਣ ਵਾਸਤੇ ਰੱਖਤੇ ਇਹ। ਥੋੜਾ ਜਿਹਾ ਇਹਨੂੰ ਉਬਾਲ ਆ ਆ ਜਾਣ ਦਿਓ। ਪੰਜ ਕੁ ਮਿੰਟ ਦਾ ਇਹਨੂੰ ਗਰਮ ਉਬਾਲ ਜਿਹਾ ਆਜੂ, ਬਸ ਮਾੜਾ ਜਿਹਾ ਗਰਮ ਜਿਹਾ ਹੋ ਜੂ, ਉਸੇ ਨਾਲ ਹੀ ਨਾ ਇਹ ਪੋਲੇ ਪੈ ਜਾਣਗੇ। ਹਾਂ, ਪੋਲੇ ਪੈ ਜਾਣਗੇ। ਕਿਵੇਂ?
ਨਰਮ ਜਿਹੇ ਹੋ ਜਾਣਗੇ।
ਹਾਂ, ਤੇ ਪੋਲੇ ਪੈ ਜਾਣਗੇ ਤੇ ਨਾਲੇ ਜਿਹੜਾ ਹਲਦੀ ਦਾ ਕਲਰ ਆ ਉਹ ਔਲਿਆਂ ਤੇ ਚੜ ਜੂਗਾ, ਪੀਲੇ ਜਿਹੇ ਹੋ ਜਾਣਗੇ ਤੇ ਫਿਰ ਅਚਾਰ ਜ਼ਿਆਦਾ ਵਧੀਆ ਲੱਗਦਾਗਾ। ਤੇ ਜ਼ਿਆਦਾ ਨਹੀਂ ਉਬਾਲਣੇ, ਕਿਤੇ ਰੱਖ ਕੇ ਭੁੱਲ ਜਾਓ, ਮੁੜ ਕੇ ਉਬਲੀ ਉਬਲੀ ਜਾਣ, ਫਾੜੀਆਂ ਅੱਡ ਹੋ ਜਾਣ।
ਹਾਂ
ਤੇ ਬਸ ਥੋੜਾ ਜਿਹਾ ਉਬਾਲ ਦਵਾਉਣਾ। ਤੁਹਾਡੇ ਔਲਿਆਂ ਦੀ ਕੁਆਂਟੀਟੀ ਦੇ ਹਿਸਾਬ ਨਾਲ ਇਹ ਦੋ ਕਿਲੋ ਔਲੇ ਨੇ। ਆਪਾਂ ਇਹਨਾਂ ਨੂੰ ਪੰਜ ਕੁ ਮਿੰਟ ਬਸ ਲਾਂਗੇ ਤੇ ਤੁਸੀਂ ਜੇ ਤੁਹਾਡੇ ਕੋਲੇ ਘੱਟ ਵੱਧ ਨੇ ਉਹਨੂੰ ਉਸ ਹਿਸਾਬ ਨਾਲ ਕਰ ਲਿਓ। ਮਤਲਬ ਆਪਾਂ ਥੋੜ੍ਹੇ ਜਿਹੇ ਸੌਫਟ ਹੀ ਕਰਨੇ ਆ, ਜ਼ਿਆਦਾ ਨਹੀਂ, ਥੋੜ੍ਹੇ ਜਿਹੇ ਸੌਫਟ ਕਰਨੇ ਆ। ਤੇ ਫਿਰ ਜ਼ਿਆਦਾ ਤਾਂ ਹਨਾ ਗਲ ਜੇ ਵਾਲੇ ਜਾਂਦੇ ਆ, ਫਿਰ ਉਹ ਵਧੀਆ ਵੀ ਨਹੀਂ ਲੱਗਦੇ। ਜਿਹੜੀ ਕੱਲੀ ਕੱਲੀ ਫਾੜੀ ਜੀ ਖੁੱਲੇ ਉਹੀ ਔਲੇ ਵਧੀਆ ਲੱਗਦੇ ਆ। ਤੇ ਚਲੋ ਜੀ, ਨੈਕਸਟ ਪ੍ਰੋਸੈਸ ਤੁਹਾਨੂੰ ਦੱਸਦੇ ਆ। ਆਪਾਂ ਇਹਨੂੰ ਪੰਜ ਕੁ ਮਿੰਟ ਉਬਾਲ ਦਈਏ। ਲਓ ਜੀ, ਔਲਿਆਂ ਦਾ ਨੈਕਸਟ ਸਟੈਪ ਜਿਹੜਾ ਸ਼ੁਰੂ ਹੋ ਗਿਆ। ਤੇ ਆਪਾਂ ਹੁਣ ਇੱਧਰ ਜਿਹੜੇ ਔਲੇ ਸੀਗੇ ਉਹਨਾਂ ਦਾ ਪਾਣੀ ਪਾ ਕੇ, ਜਿਹੜਾ ਮੈਂ ਪ੍ਰੋਸੈਸ ਤੁਹਾਨੂੰ ਦੱਸਿਆ ਸੀ ਪਹਿਲਾਂ ਹਨਾ, ਪਾਣੀ ਪਾ ਲਿਆ ਆਪਾਂ।
ਆ ਜੀ।
ਲਓ ਜੀ, ਔਲਿਆਂ ਦਾ ਨੈਕਸਟ ਸਟੈਪ ਹੋ ਗਿਆ ਸ਼ੁਰੂ। ਕੱਲ ਆਪਾਂ ਜਿਹੜਾ, ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਮੇਲੋ ਭੈਣ ਔਲਿਆਂ ਦਾ ਅਚਾਰ ਪਾਉਣਗੇ। ਤੇ ਦੱਸੋ ਜੀ ਔਲਿਆਂ ਦਾ ਨੈਕਸਟ ਸਟੈਪ। ਪਹਿਲਾਂ ਆਪਾਂ ਪਾਣੀ ਦੇ ਵਿੱਚ ਸੀ ਜਿਹੜੇ ਉਬਾਲ ਲਏ ਸੀ ਹਲਦੀ ਤੇ ਨਮਕ ਪਾ ਕੇ, ਤੇ ਜਿਹੜਾ ਹਲਦੀ ਦਾ ਕਲਰ ਸੀ ਬਾਈ ਇਹ ਐਦਾਂ ਦਾ ਹੋ ਗਿਆ, ਦੇਖੋ ਔਲਿਆਂ ਤੇ ਚੜ ਗਿਆ, ਪੀਲੇ ਹੋ ਗਏ, ਠੀਕ ਆ ਜੀ।
ਸ਼ੁਰੂ।
ਤੇ ਇਹਨੂੰ ਆਪਾਂ ਉਸ ਤੋਂ ਬਾਅਦ ਵੀ ਇਹਨੂੰ ਆਪਾਂ ਉਬਾਲ ਕੇ ਥੋੜਾ ਜਿਹਾ ਹਵਾ ਲਵਾਉਣੀ ਆ, ਹਨਾ।
ਹਾਂ, ਉਬਾਲ ਕੇ ਸੁਕਾਏ ਆ, ਹਾਂ, ਚੰਗੀ ਤਰ੍ਹਾਂ।
ਹਾਂ, ਉਬਾਲ ਕੇ ਆਪਾਂ ਸੁਕਾਏ ਨੇ, ਚੰਗੀ ਤਰ੍ਹਾਂ ਸੁਕਾ ਲੈਣੇ ਆ। ਪਾਣੀ ਆ ਜਿਹੜਾ ਬਾਈ ਇਹਨਾਂ ਦਾ ਸੋਖਤ ਕਰ ਦੇਣਾ। ਉਸ ਤੋਂ ਬਾਅਦ ਹਾਂਜੀ, ਤੇ ਤਲਣ ਵਾਸਤੇ ਆਪਾਂ ਕੜਾਹੀ ਦੇ ਵਿੱਚ ਪਾ ਲਿਆ ਤੇਲ।
ਤਲਨੇ। ਜੀਰਾ ਪਾ ਲਈਏ ਥੋੜਾ।
ਸਰੋਂ ਦਾ ਘਰ ਦਾ ਆਪਾਂ ਤੇਲ ਪਾਇਆ ਜੀ। ਤੇਲ ਹੋ ਗਿਆ ਆਪਣਾ ਗਰਮ ਤੇ ਵਿੱਚ ਆਪਾਂ ਪਾ ਲਿਆ ਜੀਰਾ। ਜੀਰਾ ਤੁਸੀਂ ਪਾਉਣਾ ਪਾ ਸਕਦੇ ਹੋ, ਨਹੀਂ ਪਾਉਣਾ ਤੁਸੀਂ ਸਕਿਪ ਵੀ ਕਰ ਸਕਦੇ ਹੋ। ਤੇ ਹਾਂ, ਤੇਲ ਪੂਰਾ ਗਰਮ ਹੋ ਗਿਆ ਜਦੋਂ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣੇ ਨੇ ਔਲੇ।
ਇਹ ਤਾਂ ਹਾਂ।
ਵਾਹਿਗੁਰੂ ਸਤਨਾਮ, ਬਰਕਤ ਪਾਇਓ। ਇਹ ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ ਬਾਈ, ਉੱਲੀ ਨਹੀਂ ਲੱਗੂਗੀ ਇਹਨੂੰ। ਜਿਹੜਾ ਮੋਸਟ ਔਲਿਆਂ ਦਾ ਅਚਾਰ ਹੁੰਦਾ ਉਹਨੂੰ ਚਿੱਟਾ ਚਿੱਟਾ ਜਿਹਾ ਬਣ ਜਾਂਦਾ। ਅਸੀਂ ਐਂ ਪਾਉਂਦੇ ਹੁੰਦੇ ਆਏ ਸਾਲ ਹੀ ਤੇ ਸਾਡਾ ਅਚਾਰ ਕਦੇ ਵੀ ਖਰਾਬ ਨਹੀਂ ਹੋਇਆ। ਹੁਣ ਆਪਾਂ ਇਹਨੂੰ ਤੜਕ ਲਾਂਗੇ, ਉਹ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੰਨਾ ਕੁ ਟਾਈਮ ਤੜਕਾਂਗੇ ਔਲਿਆਂ ਦੀ ਕੁਆਂਟੀਟੀ ਦੇ ਹਿਸਾਬ ਨਾਲ।
ਸੌਫਟ ਹੋਣ ਵਾਸਤੇ।
ਹਾਂ, ਇੱਕ ਤਾਂ ਇਹ ਤਰੀਕੇ ਨਾਲ ਪੈਂਦਾ ਹੁੰਦਾ ਔਲਿਆਂ ਦਾ ਅਚਾਰ, ਇੱਕ ਆਪਾਂ ਪਾਵਾਂਗੇ ਮਸਾਲੇ ਵਾਲੇ ਤਰੀਕੇ ਨਾਲ। ਉਹ ਆਪਾਂ ਅੱਜ ਨਹੀਂ ਪਾਉਂਦੇ, ਜਦੋਂ ਇਹ ਵਾਲਾ ਅਚਾਰ ਆਪਣਾ ਖਤਮ ਹੋ ਗਿਆ, ਨੈਕਸਟ ਟਾਈਮ ਜਿਹੜਾ ਆਪਾਂ ਬਣਾਵਾਂਗੇ ਉਹ ਵਾਲਾ ਅਚਾਰ ਬਣਾਵਾਂਗੇ, ਜਿਹੜਾ ਵਿੱਚੋਂ ਗਿੜਕਾਂ ਕੱਢ ਕੇ ਕੱਲੀ ਉਹ ਫਾੜੀਆਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਮਸਾਲੇ ਦੇ ਵਿੱਚ ਬਣਾ ਸਕਦੇ ਹਾਂ ਕਿਵੇਂ, ਫਿਰ ਅਗਲੀ ਰੈਸਪੀ ਉਹਨਾਂ ਦੀ ਦੇਵਾਂਗੇ। ਫਿਲਹਾਲ ਜਿਹੜੀ ਇਹ ਰੈਸਪੀ ਅਸੀਂ ਆਪਦੇ ਘਰੇ ਵੀ ਇੱਦਾਂ ਹੀ ਅਚਾਰ ਬਣਾਉਂਦੇ ਆ, ਉੱਲੀ ਨਹੀਂ ਲੱਗੂਗੀ, ਚਿੱਟਾ ਜਿਹਾ ਨਹੀਂ ਆਊਗਾ। ਜੇ ਸਾਰਾ ਕੁਝ ਤੁਸੀਂ ਉਵੇਂ ਕਰੋਗੇ ਪਰਫੈਕਟ, ਜਿਵੇਂ ਇਹਨੂੰ ਉਬਾਲ ਕੇ ਸੁਕਾਉਣਾ ਗਾ ਹਨਾ, ਪਾਣੀ ਸੋਖਤ ਕਰ ਦੇਣਾ ਬਿਲਕੁਲ, ਉਹ ਚੀਜ਼ ਜ਼ਰੂਰੀ ਆ, ਕਿਉਂਕਿ ਗਿੱਲੇ ਜਿਹੇ ਔਲੇ ਨਹੀਂ ਰੱਖਣੇ, ਫਿਰ ਤਾਂ ਦੇਖੋ ਇੱਕ ਦਿਨ ਵੀ ਨਹੀਂ ਕੱਟਣੇ ਇਹਨਾਂ ਨੂੰ, ਦੂਜੇ ਨੂੰ ਉੱਲੀ ਪੈ ਜਾਣੀ ਆ, ਚਿੱਟੇ ਚਿੱਟੇ ਹੋ ਜਾਣਗੇ।
ਹੂੰ।
ਅਸੀਂ ਇਹ ਕੱਲ੍ਹ ਉਬਾਲੇ ਸੀ ਅਤੇ ਅੱਜ ਅਸੀਂ ਸਾਰੀ ਅਸੀਂ ਇਹਨਾਂ ਨੂੰ ਪਾ ਕੇ ਰੱਖਿਆ ਪਹਿਲਾਂ ਕੱਪੜੇ 'ਤੇ ਪੱਖੇ ਹੇਠਾਂ ਅਤੇ ਪੂਰਾ ਸੁੱਕ ਗਿਆ। ਉਸ ਤੋਂ ਬਾਅਦ ਅਸੀਂ ਟੋਕਰੀ 'ਚ ਪਾ ਕੇ ਇਹਨੂੰ ਸਾਰੀ ਰਾਤ ਆਈਂ ਰੱਖਿਆ ਅਤੇ ਹਵਾ ਲੱਗੀ ਗਈ, ਸੁੱਕ ਗਏ ਬਿਲਕੁਲ, ਪਾਣੀ ਜਿਹੜਾ ਇਹਨਾਂ ਦਾ ਸੁੱਕ ਗਿਆ। ਹੁਣ ਅਸੀਂ ਅਗਲੇ ਦਿਨ ਇਹਨਾਂ ਨੂੰ ਫਰਾਈ ਕਰ ਰਹੇ ਹਾਂ ਸਰ੍ਹੋਂ ਦੇ ਤੇਲ ਦੇ ਵਿੱਚ। ਅਤੇ ਦੋ ਕਿੱਲੋ ਆਪਣੇ ਕੋਲੇ ਔਲੇ ਸੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ। ਅਤੇ ਜਿਵੇਂ ਜਿਵੇਂ ਅਸੀਂ ਤੁਹਾਨੂੰ ਬਣਾਉਂਦੇ ਹਾਂ ਆਪਦੇ ਘਰੇ, ਅਸੀਂ ਤੁਹਾਨੂੰ ਉਵੇਂ ਉਵੇਂ ਰੈਸਪੀ ਦਿੰਦੇ ਹਾਂ। ਅਤੇ ਅਚਾਰ ਸਾਡਾ ਕਦੇ ਵੀ ਬਾਈ ਖਰਾਬ ਨਹੀਂ ਹੋਇਆ।
ਕਿੰਨਾ ਸੋਹਣਾ ਰੰਗ ਆਉਂਦਾ ਹਨਾ।
ਹਾਂ, ਚੈੱਕ ਕਰੋ, ਦੇਖੋ ਕਲਰ ਕਿੰਨਾ ਪਿਆਰਾ ਆ ਰਿਹਾ।
ਹੂੰ। ਇਹ ਥੋੜੇ ਜਿਹੇ।
ਚੈੱਕ ਕਰ ਲੈਣਾ ਆਪਾਂ ਭੰਨ ਕੇ ਵੀ ਨਰਮ ਹੋ ਗਏ। ਕੁਛ ਤਾਂ ਇਹ ਉਬਾਲੇ ਹੋਏ ਨੇਗੇ, ਉਹਦੇ ਕਰਕੇ ਵੀ ਨਰਮ ਨੇ, ਕੁਛ ਹੁਣ ਆਪਾਂ ਫਰਾਈ ਕਰ ਲਾਂਗੇ, ਤੜਕ ਲਾਂਗੇ, ਉਹਦੇ ਨਾਲ ਵੀ ਨਰਮ ਹੋ ਜਾਣਗੇ। ਇੰਨੇ ਵੀ ਨਰਮ ਨਹੀਂ ਕਰਨੇ ਵੀ ਇਹ ਟੁੱਟ ਜਮੀ ਐ ਹੋ ਜਾਣ, ਖੜ੍ਹੇ ਜਿਹੇ ਰੱਖਣੇ ਨੇ ਥੋੜ੍ਹੇ ਜਿਹੇ। ਜਿਵੇਂ ਹੁਣ ਆਪਾਂ ਕੱਲ੍ਹ ਉਬਾਲਿਆ ਸੀਗਾ, ਉਬਾਲੇ ਉਬਾਲਿਆ ਸੀ ਇਹਨੂੰ ਪਾਣੀ ਦੇ ਵਿੱਚ, ਆਪਾਂ ਪੂਰੇ ਨਹੀਂ ਐ ਚੰਗੀ ਤਰ੍ਹਾਂ ਨਹੀਂ ਉਬਾਲੇ, ਹਾਂ ਸਿਰਫ ਪੰਜ ਕੁ ਮਿੰਟ ਹੀ ਉਬਾਲੇ ਸੀ, ਪੰਜ ਤੋਂ ਵੀ ਭਾਵੇਂ ਘੱਟ ਹੀ ਉਬਾਲੇ ਹੋਣ।
ਪੰਜ ਕੁ ਮਿੰਟ।
ਅਤੇ ਇਹਦੇ ਨਾਲ ਥੋੜ੍ਹੀ ਸੋਫਟਨੈਸ ਹੋ ਜਾਂਦੀ ਹੈ ਇਹਦੀ, ਅਤੇ ਜਿਹੜਾ ਕਲਰ ਆ ਹਲਦੀ ਦਾ ਉਹ ਚੜ੍ਹ ਜਾਂਦਾ ਇਹਨਾਂ 'ਤੇ। ਅਤੇ ਇਹਨਾਂ ਨੂੰ ਹਿਲਾਈ ਜਾਣਾ ਜੀ ਨਾਲ ਦੀ ਨਾਲ, ਥੱਲੇ ਜਿਹੜੇ ਚਿਪਕ ਜੇ ਨਾ ਜਾਣ ਇਹ। ਆਪਦਾ ਕੜਛੀ ਵਗੈਰਾ ਜੋ ਵੀ ਆ ਉਹ ਮਾਰਦੇ ਰਹਿਣਾ ਵਿੱਚ ਤੁਸੀਂ, ਕਿਉਂਕਿ ਸਾਰੇ ਔਲੇ ਨੇ ਜਿਹੜੇ ਬਰਾਬਰ ਮਾਤਰਾ ਦੇ ਵਿੱਚ ਪੱਕਣ, ਇਹ ਨਾ ਹੋਵੇ ਵੀ ਅੱਧੇ ਕੁ ਪੱਕ ਗਏ, ਅੱਧੇ ਕੁ ਕੱਚੇ ਰਹਿ ਗਏ।
ਥਾਲ ਚ ਕੱਢ ਲਾਂਗੇ ਨਾ ਉਹਨਾਂ ਨੂੰ, ਜਿਹੜਾ ਤੇਲ ਰਹਿ ਗਿਆ ਉਹ ਚ ਬਸ ਲੂਣ ਮਿਰਚ ਉਹ ਕਰ ਲਾਂਗੇ।
ਹੂੰ, ਮਿਰਚਾਂ ਹਨਾ।
ਹਲਦੀ ਹੋ ਜੂਗੀ, ਲਾਇਆ ਵੀ ਜਾਊ, ਲੂਣ ਮਿਰਚ ਭੁੰਨਿਆ ਜਾਊਗਾ, ਫਿਰ ਐ ਕੱਚਾ ਜਿਹਾ ਨਹੀਂ ਹੋਣਾ।
ਹੂੰ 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 ਹੂੰ। ਉਹ 'ਚ ਟੋਕਰੀ 'ਚ ਨਾ, ਉਹ ਤਾਂ ਪਰ ਉਹ 'ਚ ਤਾਂ ਪਿਆ।
ਨਾ ਟੋਕਰੀ ਚ ਨੀ, ਥਾਲ ਚ ਕੱਢ ਲਾਂਗੇ।
ਆਹੋ।
ਕੱਢ ਲੈਂਦੇ ਫਿਰ, ਬਾਹਲੇ ਨਾ ਟੁੱਟ ਜਾਣ ਹਨਾ।
ਹੂੰ ਹੂੰ ਹੂੰ
ਪੋਲੇ ਹੋ ਗਏ ਨੇ।
ਥਾਲ ਦੇਵਾਂ?
ਦੇ ਦੇ ਆ ਵੱਡਾ ਥਾਲ।
ਦਿਖਾ ਦਿਓ ਹੁਣ ਕਿੰਨੇ ਕੁ ਸੌਫਟ ਹੋ ਗਏ ਇਹ। ਦੇਖ ਲਓ ਜੀ, ਐ ਚੈੱਕ ਕਰਕੇ ਦੇਖ ਲਿਓ ਤੁਸੀਂ ਤੋੜ ਕੇ, ਪਰ ਮੱਚ ਜਾਂਦਾ ਹੱਥ। ਐ ਤੋੜ ਕੇ ਦੇਖ ਲਿਓ ਵੀ ਕਿੰਨੇ ਕੁ ਸੌਫਟ ਹੋ ਗਏ। ਹੁਣ ਇਹਨੂੰ ਆਪਾਂ ਨਾ ਥਾਲ ਦੇ ਵਿੱਚ ਕੱਢ ਲਾਂਗੇ। ਬਸ ਇੰਨੇ ਕੀ ਆਪਾਂ ਉਹ ਕਰਨੇ ਨੇ ਇਹ ਤੇਲ ਦੇ ਵਿੱਚ। ਕੁਛ ਤਾਂ ਇਹ ਵਾਲੇ ਹੋਏ ਹੋਏ ਵੇ ਨੇ, ਕੁਛ ਆਪਾਂ ਐ ਤੜਕੇ ਵਾਂਗੂ ਤੜਕ ਲੈਣੇ ਨੇ। ਅੱਗੇ ਅੱਗੇ ਪ੍ਰੋਸੈਸ ਤੁਹਾਨੂੰ ਦਿਖਾਉਣੇ ਜਾਂਦੇ ਆ, ਦੇਖਦੇ ਰਹੋ।
ਬਸ ਫਿਰ ਉਸ ਹਿਸਾਬ ਨਾਲ ਪਾਵਾਂਗੇ ਆਪਾਂ ਲੂਣ।
ਹੂੰ ਇਹਦੇ ਵਿੱਚੋਂ ਜਿਹੜੇ ਆਪਾਂ ਨੂੰ ਦਾਗੀ ਲੱਗੇ ਸੀ ਔਲੇ, ਉਹ ਆਪਾਂ ਕੱਢਤੇ ਸੀ। ਜਿਹੜਾ ਤੁਹਾਨੂੰ ਮਾੜੇ ਮੋਟੇ ਜਿਹੇ ਕਾਲੇ ਕਾਲੇ ਜਿਹੇ ਦੀਂਦੇ ਨੇ ਨਾ, ਇਹ ਕੋਈ ਜ਼ਿਆਦਾ ਹਾਂ ਹਾਂ ਤੇ ਜਿਹੜੇ ਆਪਾਂ ਨੂੰ ਲੱਗੇ ਵੀ ਦਾਗੀ ਨੇ, ਕਿਉਂਕਿ ਫਿਰ ਸਾਰਾ ਅਚਾਰ ਹੀ ਖਰਾਬ ਹੋ ਜਾਂਦਾ ਜੇ ਇੱਕ ਅੱਧਾ ਖਰਾਬ ਨਿਕਲ ਜੇ।
ਲਾਲ ਹੈ ਤਾਂ ਲਾਲ ਹੋ ਗਏ ਨੇ ਉਹਦੇ ਨਾਲ ਕਾਲੇ
ਆਪਾਂ ਕੱਢਤੇ ਸੀ ਜਿਹੜੇ ਆਪਾਂ ਨੂੰ ਲੱਗਦੇ ਸੀ ਵੀ ਇਹ ਖਰਾਬ ਨੇਗੇ, ਜਾਂ ਮਾੜੇ ਮੋਟੇ ਵੀ ਕੋਈ ਉਹ ਸੀਗਾ ਤੇ ਵਿੱਚ ਨਾ ਪਾਇਓ, ਕੱਢ ਦਿਓ, ਕਿਉਂਕਿ ਐਂ ਵੀ ਖਰਾਬ ਹੋ ਜੇ। ਔਲੇ ਆਪਾਂ ਕੱਢ ਲਏ ਆ ਤੇ ਆਹ ਜਿਹੜਾ ਤੇਲ ਆ ਇਹਨਾਂ ਦਾ ਬਚ ਗਿਆ, ਜੀਰਾ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਪਾਵਾਂਗੇ ਰੈੱਡ ਚਿੱਲੀ, ਲਾਲ ਮਿਰਚ, ਜਦ ਅੰਦਾਜ਼ੇ ਮੁਤਾਬਕ ਪਾ ਦਿਓ।
ਮਿਰਚ ਪਾ ਪਾ ਲਈ ਨਾ, ਇੰਨੀ ਕੁ ਠੀਕ ਆ ਤੇ ਵਾਲੀ ਨੂਣ ਤਾਂ ਪਾ ਦਈਏ।
ਹਾਂ, ਬਹੁਤ ਆ, ਬਹੁਤ ਆ, ਬਹੁਤ ਆ, ਮੈਨੂੰ ਤਾਂ ਲੱਗਦਾ ਅੰਦਾਜ਼ੇ ਦੇ ਹਿਸਾਬ ਨਾਲ ਪਾ ਦਿਓ। ਤੁਸੀਂ ਇਹ ਦੱਸ ਦਿਓ ਵੀ ਇਹ ਕਿੰਨਾ ਕੁ ਚਮਚਿਆਂ ਦੇ ਹਿਸਾਬ ਨਾਲ ਕਿੰਨਾ ਕੁ ਹੋਊਗਾ
ਚਾਰ ਚਮਚੇ।
ਦੋ ਕਿਲੋ ਔਲਿਆਂ ਦੇ ਵਿੱਚ ਮਿਰਚ ਦੇ।
ਹਾਂ ਵੀ ਅੱਧਾ ਚਮਚਾ ਪਹਿਲਾਂ ਆਪਾਂ ਪਾ ਵੀ ਦਿੱਤਾ,
ਹੂੰ, ਉਹ ਆਪਾਂ ਨਮਕ ਦਾ ਪਾਇਆ ਸੀ।
ਅੱਧਾ ਕੁ ਹੋਰ ਪਾਤਾ, ਪੰਜ ਚਮਚੇ ਹੋ ਗਏ ਬਸ।
ਹਾਂ,
ਫਿਰ ਹਲਦੀ ਤਾਂ ਨਾ ਪਾਈਏ ਨਾ, ਥੋੜੀ ਪਾਈ, ਚਾਰ ਚਮਚੇ ਮਿਰਚ ਦੇ ਵੀ ਚਾਰ ਪੰਜ ਲੂਣ ਦੇ,
ਕਿੰਨੇ ਚਮਚੇ ਮਿਰਚਾਂ ਦੇ ਨੇ? ਹੂੰ ਹੂੰ, ਠੀਕ ਹੈ। ਹਲਦੀ ਦਾ ਥੋੜ੍ਹੀ ਪਾ ਦਿਓ ਇਦੋਂ ਹੋਰ।
ਤੇ ਇੰਨੀ ਕੁ ਹਲਦੀ ਪਾ ਦਿੰਦੇ ਹਾਂ, ਫਿਰ ਚਿੱਟੇ ਨਾ ਹੋ ਜਾਣ।
ਚੱਲ ਠੀਕ ਆ। ਚਲੋ ਜੀ, ਹੁਣ ਆਪਾਂ ਹਲਦੀ ਦੇ ਨਮਕ ਪਾਤਾ।
ਉਸ ਤਾਂ ਆਪਾਂ ਪਾਈ ਵੀ ਆ।
ਕਿੰਨੇ ਚਮਚੇ ਹਲਦੀ ਦੇ, ਕਿੰਨੇ ਮਿਰਚ ਦੇ?
ਹੋ ਅੱਧਾ ਚਮਚਾ ਤਾਂ ਹਲਦੀ ਦਾ, ਚਾਰ ਚਮਚੇ ਮਿਰਚ ਦੇ, ਪੰਜ ਲੂਣ ਦੇ, ਅੰਦਾਜ਼ੇ ਨਾਲ ਬਸ।
ਹੂੰ, ਅੰਦਾਜ਼ੇ ਨਾਲ ਪਾਤੇ ਜੀ ਅਸੀਂ, ਹਨਾ।
ਫਿਰ ਬਾਹਲਾ ਖਾਰਾ ਵੀ ਨਹੀਂ ਖਾਧਾ ਜਾਂਦਾ।
ਇਹ ਦੋ ਕਿਲੋ ਵਾਲਿਆਂ ਦੇ ਹਿਸਾਬ ਨਾਲ ਪਾਇਆ। ਨੂਣ ਮਿਰਚ ਘੱਟ ਵੱਧ ਤੁਸੀਂ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋ, ਕੋਈ ਘੱਟ।
ਹੂੰ ਆਪਾਂ ਫਿਰ ਮਿਰਚ ਵੀ ਘੱਟ
ਹਾਂ, ਕੋਈ ਘੱਟ ਖਾਂਦਾ ਹੁੰਦਾ, ਕੋਈ ਵੱਧ ਖਾਂਦਾ ਹੁੰਦਾ। ਅਸੀਂ ਠੀਕ ਜੀ ਖਾਂਦੇ ਹਾਂ, ਨਾ ਘੱਟ ਨਾ ਵੱਧ।
ਤਾਂ ਕਰਕੇ ਐ ਪਾ ਲਿਆ, ਦੇਖ ਵੀ ਇਹ ਥੋੜਾ ਜਿਹਾ ਕੜ ਜੂਗਾ ਹਨਾ, ਕੱਚੀ ਜਿਹੀ ਹਲਦੀ ਨਾ ਆਊਗੀ,
ਹਾਂ, ਇਹ ਤੇਲ ਦੇ ਵਿੱਚ ਆਪਾਂ ਮਸ ਇਹ ਪਾਤਾ। ਹੂੰ ਇਹਨੂੰ ਆਪਾਂ ਥੋੜਾ ਜਿਹਾ ਕਾੜ ਲੈਣਾ ਤੇਲ ਦੇ ਵਿੱਚ।
ਕੱਚਾ ਲੂਣ ਨਾ ਰਹੂਗਾ। ਦੋ ਕੁ ਮਿੰਟ ਗਰਮ ਤੇਲ 'ਚ ਭੁੰਨ ਲਾਂਗੇ।
ਇਹਨੂੰ ਆਪਾਂ ਤੇਲ 'ਚ ਕਾੜ ਲੈਣਾ ਥੋੜਾ ਜਿਹਾ ਟਾਈਮ, ਫਿਰ ਆਪਾਂ ਔਲੇ ਪਾ ਦਾਂਗੇ।
ਬਸ ਲਾਲ ਹੋ ਗਿਆ,
ਹਾਂ, ਬਸ ਹੋ ਗਿਆ ਲਾਲ।
ਦੋ ਕੁ ਮਿੰਟਾਂ ਨਾਲ ਫਰਕ ਪੈ ਜਾਂਦਾ ਵਾ।
ਹੂੰ ਇਹ ਮਿਰਚ, ਨਮਕ ਤੇ ਹਲਦੀ ਪਾਈ ਆ ਆਪਾਂ।
ਠੀਕ ਆ।
ਤੇਲ ਉਹੀ ਹੈ ਜਿਹਦੇ ਵਿੱਚ ਆਪਾਂ ਔਲੇ ਫਰਾਈ ਕਰੇ ਨੇ।
ਜੀਰਾ, ਹਾਂ,
ਜੀਰਾ ਜੀਰਾ ਪਹਿਲਾਂ ਦਾ ਹੀ ਪਾਇਆ ਹੋਇਆ।
ਸੋਹਣਾ ਆ ਗਿਆ ਕਲਰ ਹਨਾ।
ਹੂੰ ਇਹਦੇ ਨਾਲ ਜੇ ਆਪਾਂ ਪਹਿਲਾਂ ਮਸਾਲੇ ਪਾਵਾਂਗੇ, ਇੱਕ ਤਾਂ ਕਲਰ ਸੋਹਣਾ ਆ ਜਾਊਗਾ ਜੀ, ਇੱਕੋ ਪੱਕ ਜੇ ਜਾਣਗੇ ਮਸਾਲੇ ਆਪਣੇ, ਕੱਚੇ ਪਣ ਜਿਹਾ ਨਹੀਂ ਆਊਗਾ, ਕਿਉਂਕਿ ਹਲਦੀ ਆ, ਉਹਦਾ ਕੱਚਾ ਪਣ ਜਿਹਾ ਆਉਂਦਾ ਰਹਿੰਦਾ ਫਿਰ।
ਹੁਣ ਪਾ ਦਾਂਗੇ
ਲਓ ਜੀ, ਹੁਣ ਆਪਾਂ ਔਲੇ ਵਿੱਚ ਪਾ ਦਾਂਗੇ ਸਾਰੇ ਤੇਲ ਦੇ, ਮਸਾਲੇ ਨੇ ਜਿਹੜਾ ਮਿਕਸ ਕਰ ਦਾਂਗੇ ਇਹਦੇ ਵਿੱਚ। ਬਾਕੀ ਜਿਹੜਾ ਕੰਟੇਨਰ 'ਚ ਤੁਸੀਂ ਪਾਓਗੇ, ਉਹਨੂੰ ਸੁਕਾ ਕੇ, ਧੁੱਪ ਲਵਾ ਕੇ, ਠੰਡੇ ਕਰਕੇ ਔਲੇ ਫੇਰ ਪਾਇਓ, ਗਰਮ ਨਹੀਂ ਪਾਉਣੇ ਹੈਗੇ।
ਠੰਡਾ ਕਰਕੇ।
ਅਚਾਰ ਜਦੋਂ ਠੰਡਾ ਹੋ ਗਿਆ ਬਿਲਕੁਲ ਫੇਰ ਪਾਉਣਾ। ਮਿਕਸ ਕਰ ਦੇਣਾ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ ਮਸਾਲੇ ਨੂੰ ਔਲਿਆਂ 'ਚ, ਕੋਈ ਰਹਿ ਨਾ ਜਾਵੇ।
ਬਸ ਬਸ ਲੱਗ ਜੂ, ਮੈਨੂੰ ਰੱਜ ਜੂਗਾ।
ਹੂੰ ਹੂੰ ਹੂੰ
ਔਲਿਆਂ ਦਾ ਅਚਾਰ ਬਣ ਕੇ ਤਿਆਰ। ਆਵਾਜ਼ ਆਉਂਦੀ ਮੇਰੀ?
ਹਾਂ ਹਾਂ ਹੋ ਗਈ।
ਹਾਂ, ਬਸ ਰੈਡੀ ਹੋ ਗਿਆ ਅਚਾਰ ਆਪਣਾ।
ਰੈਡੀ ਹੈ ਜੀ ਅਚਾਰ ਹੁਣ ਔਲਿਆਂ ਦਾ?
ਹਾਂਜੀ, ਰੈਡੀ ਹੈ ਅਚਾਰ ਖਾਣ ਲਈ।
ਹਾਂ, ਅਚਾਰ ਹੁਣ ਤੁਸੀਂ ਖਾ ਸਕਦੇ ਹੋ। ਅਚਾਰ ਹੋ ਗਿਆ ਜਿਹੜਾ ਆਪਣਾ ਰੈਡੀ ਬਿਲਕੁਲ। ਦੇਖੋ ਤੁਸੀਂ ਕਲਰ ਕਿੰਨਾ ਸੋਹਣਾ ਆਇਆ। ਤੇ ਜੇ ਤੁਸੀਂ ਇਸ ਤਰੀਕੇ ਨਾਲ ਔਲਿਆਂ ਦਾ ਅਚਾਰ ਬਣਾਓਗੇ ਤਾਂ ਕਦੇ ਵੀ ਉੱਲੀ ਨਹੀਂ ਲੱਗੂ। ਇੱਕ ਭਾਂਡਾ ਸੁੱਕਾ, ਹਾਂ, ਭਾਂਡਾ ਸੁੱਕਾ, ਸਾਫ ਸੁਥਰਾ, ਧੁੱਪ ਲੱਗੀ ਹੋਣੀ ਚਾਹੀਦੀ ਆ।
ਨਾ ਕਦੇ ਖਰਾਬ ਹੋਊ।
ਤੇ ਜਿਹੜਾ ਅਚਾਰ ਆ ਤੁਸੀਂ ਕੰਟੇਨਰ ਦੇ ਵਿੱਚ ਠੰਡਾ ਹੋਇਆ ਪਾਉਣਾ ਗਾ, ਗਰਮ ਨੂੰ ਨਹੀਂ ਪਾਉਣਾ, ਠੀਕ ਆ ਜੀ।
ਜਮਾ।
ਬਾਕੀ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਸਾਡੀ ਰੈਸਪੀ। ਅਸੀਂ ਆਪਦੇ ਘਰੇ ਹੀ ਅਚਾਰ ਬਣਾਉਂਦੇ ਆ, ਤੇ ਹੋਰ ਕਿਸੇ ਅਚਾਰ ਦੀ ਜਾਂ ਕਾਸੇ ਦੀ ਵੀ ਰੈਸਪੀ ਚਾਹੀਦੀ ਹੈ ਤਾਂ ਸਾਨੂੰ ਕਮੈਂਟ ਕਰ ਦਿਓ ਜੀ। ਮਿਲਦੇ ਆ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।